ਆ ਸਰਫ ਦਾ ਪੈਕਟ ਮੰਗਦਾ ਉਹ ਇੱਥੋਂ ਕੱਢ ਕੇ ਦੇ ਦੇ।
ਮੈਨੂੰ ਨਹੀਂ ਪਤਾ ਕਿੱਥੇ ਆ, ਕਿੱਦਾਂ ਨੂੰ ਕਹਿਣਾ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਨਵੇਂ ਬਲੌਗ ਦੇ ਉੱਪਰ। ਤੇ ਬਸ ਜੀ ਮਾਰਨਿੰਗ ਦਾ ਟਾਈਮ ਹੈਗਾ ਸੀ ਇੱਥੇ ਤੇ ਮੈਂ ਲੱਗੀ ਸੀ ਨਾਸ਼ਤਾ ਬਣਾਉਣ ਤੇ ਮੰਦਰ ਵਗੈਰਾ ਜਾ ਆਈ ਸੀ ਮੈਂ, ਜੋਤ ਬੱਤੀ ਕਰਤੀ, ਸਾਰਾ ਕੰਮ ਨਿਬੇੜਤੇ ਸੀ ਸਵੇਰ ਦੇ। ਤੇ ਬਸ ਹੁਣ ਮੈਂ ਸਿੱਧਾ ਨਾਸ਼ਤਾ ਬਣਾਉਣ ਲੱਗੀ ਸੀ ਤੇ ਨਾਸ਼ਤਾ ਬਣਾਉਣ ਲੱਗੀ ਹਾਂ ਤੇ ਫਿਰ ਰਿਸ਼ੂ ਦਾ ਟਾਈਮ ਹੋਣ ਵਾਲਾ ਸੀ। ਫਿਰ ਮੈਂ ਕਿਹਾ ਚੱਲ ਫਟਾਫਟ ਨਾਸ਼ਤਾ ਬਣਾ ਦਾਂ। ਅੱਜ ਮੈਨੂੰ ਮੰਦਰ 'ਚ ਵੀ ਕਾਫੀ ਟਾਈਮ ਲੱਗ ਗਿਆ ਸੀ ਕਿਉਂਕਿ ਸੁਬਾਹ ਹੀ ਲੇਟ ਹੋ ਗਈ ਸੀ ਉੱਠਣ ਲੱਗੀ, ਤੇ ਤਾਂ ਕਰਕੇ ਫਿਰ ਮੈਂ ਫਟਾਫਟ ਜੋਤ ਬੱਤੀ ਕਰਕੇ ਮੰਦਰ ਗਈ, ਪਹਿਲਾਂ ਨਹਾਤੀ ਨੂਤੀ, ਫਿਰ ਮੰਦਰ ਜਾ ਕੇ ਆ ਕੇ ਬਸ ਮੈਂ ਇੱਥੇ ਦੁੱਧ ਲੈ ਦੁੱਧ ਰਿਸ਼ੂ ਨੂੰ ਲਿਆ, ਦੁੱਧ ਰਿਸ਼ੂ ਲੈ ਕੇ ਆਇਆ ਸੀ ਕਿਉਂਕਿ ਮੈਂ ਕਿਹਾ ਵੀ ਟਾਈਮ ਹੋਈ ਜਾਂਦਾ, ਮੈਂ ਤੇਰਾ ਨਾਸ਼ਤਾ ਤਿਆਰ ਕਰ ਦਿੰਦੀ ਹਾਂ ਤੇ ਤੂੰ ਦੁੱਧ ਲਿਆ ਇੰਨੇ। ਤੇ ਬਸ ਦੁੱਧ ਲਿਆ ਕੇ ਫੜਾਤਾ ਸੀ ਰਿਸ਼ੂ ਨੇ ਤੇ ਮੈਂ ਇੱਥੇ ਹੁਣ ਨਾਸ਼ਤਾ ਬਣਾਉਣ ਲੱਗੀ ਹਾਂ। ਨਾਸ਼ਤੇ ਦੇ ਵਿੱਚ ਬਸ ਮੈਂ ਸਿੰਪਲ ਹੈ ਨਾ ਨਮਕ ਤੇ ਮਿਰਚ ਦੇ ਪਰਾਂਠੇ ਬਣਾਉਂਗੀ ਤੇ ਬਸ ਦਾਲ ਨਾਲ ਰਿਸ਼ੂ ਨੂੰ ਰੋਟੀ ਦੇ ਦੂੰਗੀ ਤੇ ਲੰਚ ਪੈਕ ਕਰ ਦੂੰਗੀ ਇਹਦਾ ਪੈਕ ਤੇ ਲੰਚ ਬਾਕਸ, ਤੇ ਬਸ ਉਹ ਪੈਕ ਕਰ ਦੂੰਗੀ ਹੁਣ ਫਟਾਫਟ। ਤੇ ਪਹਿਲਾਂ ਮੈਂ ਇਹਦਾ ਖਾਣ ਦਾ ਪਰੌਂਠਾ ਬਣਾਉਂਗੀ ਇੱਕ ਤੇ ਇਹ ਇੰਨੇ ਖਾ ਲਊ।
ਤੇ ਬਾਅਦ ਜੀ ਇੱਥੋਂ ਕੰਮ ਨਿਬੇੜ ਕੇ ਅਸੀਂ ਆਏ ਸੀ ਇੱਧਰ ਵਿਆਹ ਵਾਲੇ ਘਰੇ, ਤੇ ਅੱਜ ਹੈਗੀ ਸੀ ਇਹਨਾਂ ਦੇ ਕੜਾਹੀ ਚੜ੍ਹਨੀ ਸੀ ਤੇ ਸੱਦਾ ਪੱਤਰ ਆਇਆ ਸੀ ਸਾਨੂੰ, ਤੇ ਅਸੀਂ ਬਸ ਇੱਥੇ ਆਏ ਸੀ ਤੇ ਇੱਥੇ ਵੀ ਕਰਦੇ ਹਾਂ ਵੀਡੀਓ the and. ਅੱਜ ਆਪਾਂ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਤੇ ਪਿਆਰਾ ਜਿਹਾ ਕਮੈਂਟ ਵੀ ਛੱਡ ਕੇ ਜਾਇਆ ਕਰੋ ਵੀਡੀਓ ਉੱਤੇ। ਤੇ ਬਸ ਜੀ ਇੱਥੇ ਹੁਣ ਐਂਡ ਕਰਦੇ ਹਾਂ, ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਧੰਨਵਾਦ ਜੀ।
ਆ ਸਰਫ ਦਾ ਪੈਕਟ ਮੰਗਦਾ ਉਹ, ਇੱਥੋਂ ਕੱਢ ਕੇ ਦੇ ਦੇ।
ਮੈਨੂੰ ਨਹੀਂ ਪਤਾ ਕਿੱਥੇ ਆ, ਕਿੱਧਰ ਨੂੰ ਕਹਿਣਾ ਕਿਉਂ
ਲੈ, ਇੰਦਰ ਤਾਂ ਹੈ ਨੀ ਗਾ।
ਦੇ ਦੇ ਇੱਕ ਮਿੰਟ। ਇੱਕ ਰਵਿੰਦਰ ਆਉਂਦਾ, ਇੱਕ ਮਿੰਟ ਕੱਢ ਕੇ।
ਸਟੀਲ ਬੂਲ ਜਾਂ ਬੱਲਾ ਹੀ ਆ ਮੁੱਲ ਫਿਰ ਕਿਸੇ ਨੇ ਤੈਨੂੰ ਉਹ ਲਿਆ ਸਰਾਣੀ ਜੀ ਹੁੰਦੀ ਜਿਹੜੀ। ਹਾਂ, ਉਹ ਲੈ ਲਾ ਲੈ, ਉਹ ਜਾਲੀ ਦੀ ਲੈ ਲਾ। ਉਹ ਸਟੀਲ ਬੂਲ ਵੀ ਹੈਗਾ ਉਹਦੇ ਵਿੱਚ, ਸੌਦੇ ਤੇ ਲਿਖਿਆ ਹੋਇਆ ਆਹ ਤਾਂ ਦੇ ਦੇ ਉਹਨੂੰ।